ਕਿਸ ਚੀਜ਼ ਤੇ ਧਿਆਨ ਦੇਣ ਦੀ ਜ਼ਰੂਰਤ ਆ? ਆਪਣੇ ਚਾਲੇ ਤੇ, ਵੀ ਮੈਂ ਕਿਸ ਤਰ੍ਹਾਂ ਚੱਲ ਰਿਹਾ ਹਾਂ। ਹੁਣ ਕਿਸ ਤਰ੍ਹਾਂ ਚੱਲ ਰਿਹਾ ਹਾਂ, ਇਹਦਾ ਮਤਲਬ ਇਹ ਆ ਕਿ ਇਹ ਨਹੀਂ ਆ ਕਿ ਮੇਰੀ ਮਤਲਬ ਟੇਢੀ ਮੇਢੀ ਚਾਲ ਦੀ ਪ੍ਰਭੂ ਗੱਲ ਨਹੀਂ ਕਰਦੇ। ਪ੍ਰਭੂ ਜੀ ਪਤਾ ਕੀ ਕਹਿੰਦੇ? ਵੀ ਮੈਂ ਪਰਮੇਸ਼ਰ ਦੇ ਪਿੱਛੇ ਕਿਵੇਂ ਚੱਲ ਰਿਹਾ, ਮੈਂ ਆਪਣੇ ਉਸ ਕਰਤਾਰ ਦੇ ਪਿੱਛੇ ਕਿਵੇਂ ਚੱਲ ਰਿਹਾ, ਮੈਂ ਆਪਣੇ ਸਤਿਗੁਰੂ ਦੇ ਪਿੱਛੇ ਕਿਵੇਂ ਚੱਲ ਰਿਹਾ, ਮੈਂ ਇਹਨਾਂ ਵਚਨਾਂ ਦੇ ਅਨੁਸਾਰ ਮੇਰਾ ਜੀਵਨ ਚੱਲ ਰਿਹਾ ਵਾ ਕਿ ਨਹੀਂ ਚੱਲ ਰਿਹਾ। ਆਪਣੇ ਚਾਲੇ ਤੇ ਧਿਆਨ ਪ੍ਰਭੂ ਕਹਿੰਦਾ ਦਵੋ, ਦੂਸਰੇ ਦੂਸਰਿਆਂ ਦੇ ਚਾਲੇ ਤੇ ਧਿਆਨ ਦੇਣ ਦੀ ਜ਼ਰੂਰਤ ਨਹੀਂ ਆ। ਅੱਜ ਬਹੁਤ ਸਾਰੇ ਭੈਣ ਭਰਾ ਦੂਸਰਿਆਂ ਦੇ ਚਾਲੇ ਤੇ ਧਿਆਨ ਦਿੰਦੇ ਨੇ, ਦੂਸਰਾ ਕੀ ਕਰ ਰਿਹਾ ਹੈ, ਦੂਸਰੇ ਦੀ ਪਤਨੀ ਕੀ ਕਰ ਰਹੀ ਹੈ, ਗੁਆਂਢੀ ਕੀ ਕਰ ਰਹੇ ਨੇ, ਫਲਾਣਾ ਕੀ ਕਰ ਰਿਹਾ ਹੈ। ਪ੍ਰਭੂ ਜੀ ਕਹਿੰਦੇ ਨੇ ਤੁਹਾਨੂੰ ਇਹਨਾਂ ਕਿਸੇ ਤੇ ਧਿਆਨ ਦੇਣ ਦੀ ਜ਼ਰੂਰਤ ਨਹੀਂ ਆ। ਅੱਜ ਤੁਹਾਨੂੰ ਆਪਣੇ ਚਾਲੇ ਤੇ ਧਿਆਨ ਦੇਣ ਦੀ ਜ਼ਰੂਰਤ ਆ ਕਿ ਮੈਂ ਕਿਸ ਤਰ੍ਹਾਂ ਪ੍ਰਭੂ ਦੇ ਪਿੱਛੇ ਚੱਲ ਰਿਹਾ, ਮੇਰਾ ਸੁਭਾਅ ਪ੍ਰਭੂ ਵਾਲਾ ਹੈਗਾ ਵੀ ਆ ਕਿ ਨਹੀਂ ਆ, ਮੈਂ ਸਹੀ ਤਰੀਕੇ ਦੇ ਨਾਲ ਪਰਮੇਸ਼ਰ ਦੇ ਹਜ਼ੂਰ ਦੇ ਵਿੱਚ ਆਉਂਦਾ ਵਾਂ ਕਿ ਨਹੀਂ। ਪ੍ਰਭੂ ਕਹਿੰਦੇ ਨੇ ਇਹਨਾਂ ਗੱਲਾਂ ਦਾ ਧਿਆਨ ਰੱਖਣ ਦੀ ਬਹੁਤ ਹੀ ਤੁਹਾਨੂੰ ਮੈਨੂੰ ਜ਼ਰੂਰਤ ਆ। ਮੇਰੇ ਪਿਆਰੇ ਪਿਆਰੇ ਭੈਣ ਭਰਾਓ, ਆਪੋ ਆਪਣੇ ਚਾਲੇ ਤੇ ਧਿਆਨ ਦਵੋ। ਅੱਜ ਤੁਸੀਂ ਆਪਣੇ ਚਾਲੇ ਤੇ ਧਿਆਨ ਦਵੋਗੇ ਤੇ ਤੁਸੀਂ ਅੱਗੇ ਵਧੋਗੇ। ਜਿੰਨਾ ਚਿਰ ਅਸੀਂ ਆਪਣੇ ਵੱਲ ਨਹੀਂ ਵੇਖਾਂਗੇ, ਆਪਣੀ ਜ਼ਿੰਦਗੀ ਵੱਲ ਨਹੀਂ ਵੇਖਾਂਗੇ, ਔਰ ਸਭ ਤੋਂ ਪਹਿਲੀ ਵੱਡੀ ਗੱਲ ਹੈ ਕਿ ਅਸੀਂ ਪ੍ਰਭੂ ਦੀਆਂ ਆਸ਼ੀਸ਼ਾਂ ਵੱਲ ਧਿਆਨ ਨਹੀਂ ਦੇਵਾਂਗੇ। ਜਦੋਂ ਅਸੀਂ ਪਰਮੇਸ਼ਰ ਦੀਆਂ ਦਿੱਤੀਆਂ ਹੋਈਆਂ ਬਰਕਤਾਂ ਵੱਲ ਧਿਆਨ ਦੇਵਾਂਗੇ, ਜਦੋਂ ਅਸੀਂ ਪਰਮੇਸ਼ਰ ਦੇ ਕੰਮਾਂ ਵੱਲ ਧਿਆਨ ਦੇਵਾਂਗੇ ਕਿ ਪਰਮੇਸ਼ਰ ਨੇ ਮੇਰੀ ਜ਼ਿੰਦਗੀ ਦੇ ਵਿੱਚ ਕਿੰਨੇ ਵੱਡੇ ਵੱਡੇ ਕੰਮ ਕੀਤੇ, ਮੈਂ ਬਹੁਤ ਦੁਖੀ ਸਾਂ, ਮੈਂ ਗਰੀਬ ਸਾਂ, ਮੈਂ ਪਰੇਸ਼ਾਨ ਸਾਂ, ਮੈਂ ਲਾਚਾਰ ਸਾਂ, ਮੈਂ ਮੰਜੀ ਤੋਂ ਨਹੀਂ ਉੱਠ ਸਕਦਾ ਸਾਂ। ਮੇਰਾ ਪਤੀ ਅੱਜ ਜੇ ਜਿਉਂਦਾ ਆ, ਅੱਜ ਜੇ ਉਸ ਦੀ ਬਿਮਾਰੀ ਠੀਕ ਹੋਈ ਆ, ਤੇ ਉਹ ਪ੍ਰਭੂ ਪ੍ਰਭੂ ਦੀ ਮਿਹਰਬਾਨੀ ਨਾਲ ਹੋਈ ਆ, ਪ੍ਰਭੂ ਨੇ ਕਿਰਪਾ ਕੀਤੀ ਆ। ਤੇ ਮੈਂ ਪ੍ਰਭੂ ਦੇ ਪਿੱਛੇ ਕਿਵੇਂ ਚੱਲ ਰਿਹਾ? ਮੈਂ ਛੇ ਦਿਨ ਕੰਮ ਕਰ ਰਿਹਾ ਹਾਂ ਕਿ ਜਾਂ ਕਈ ਮਹੀਨੇ ਕਰ ਰਿਹਾ ਹਾਂ? ਮੈਂ ਪ੍ਰਭੂ ਦੇ ਲਈ ਕਿੰਨਾ ਵਫਾਦਾਰ ਹਾਂ? ਮੈਂ ਪ੍ਰਭੂ ਦੇ ਲਈ ਕੀ ਕਰ ਰਿਹਾ? ਪ੍ਰਭੂ ਨੇ ਮੈਨੂੰ ਕਿੰਨੇ ਦਿੱਤੇ ਤੇ ਮੈਂ ਕਿੰਨੇ ਪ੍ਰਭੂ ਨੂੰ ਦਿੱਤੇ? ਮੈਂ ਕਿੰਨੇ ਹਫ਼ਤੇ ਪ੍ਰਭੂ ਦੀ ਬੰਦਗੀ ਕੀਤੀ? ਕਿੰਨੇ ਟਾਈਮ ਦੁਆ ਕੀਤੀ? ਕਿੰਨੇ ਟਾਈਮ ਮੈਂ ਪ੍ਰਭੂ ਦੀ ਆਰਾਧਨਾ ਕੀਤੀ, ਆਰਾਧਨਾ ਚ ਗਿਆ? ਇਹਨਾਂ ਚੀਜ਼ਾਂ ਦਾ ਪ੍ਰਭੂ ਪਰਮੇਸ਼ਰ ਜੀ ਕਹਿੰਦੇ ਨੇ, ਤੁਹਾਨੂੰ ਆਪਣੇ ਇਸ ਚਾਲੇ ਤੇ ਧਿਆਨ ਦੇਣ ਦੀ ਬਹੁਤ ਹੀ ਜ਼ਰੂਰਤ ਹੈ। ਸਾਨੂੰ ਆਪਣੇ ਕਿਸੇ ਨਾਲ ਦੇ ਵੱਲ ਵੇਖਣ ਦੀ ਜ਼ਰੂਰਤ ਨਹੀਂ ਹੈ। ਆਪਾਂ ਪਿਛਲੇ ਹਫਤੇ ਵਚਨ ਲੂਕਾ ਦੀ ਅੰਜੀਲ ਦੇ ਵਿੱਚ ਲਿਖਿਆ ਸੀ ਨਾ ਵੀ ਖਬਰਦਾਰ, ਧਰਤੀ ਤੇ ਕਿਸੇ ਨੂੰ ਪਿਤਾ ਕਹਿਣਾ ਨਹੀਂ। ਔਰ ਕੱਲ ਹੀ ਇੱਕ ਭੈਣ ਨੇ ਫੋਨ ਕੀਤਾ, ਉਹ ਕਹਿੰਦੀ ਜੀ ਸਾਰੇ ਪਾਪਾ ਕਹਿੰਦੇ ਨੇ। ਮੈਂ ਕਿਹਾ ਭੈਣ, ਤੈਨੂੰ ਸਾਰਿਆਂ ਦੀ ਜ਼ਰੂਰਤ ਨਹੀਂ ਆ, ਅਸੀਂ ਆਪਣੇ ਆਪ ਨੂੰ ਬਦਲਣਾ ਹੈ। ਜਦੋਂ ਅਸੀਂ ਬਦਲਾਂਗੇ ਤੇ ਦੂਸਰੇ ਵੀ ਬਦਲ ਜਾਣਗੇ, ਕਿਉਂਕਿ ਬਾਈਬਲ ਦੇ ਵਿੱਚ ਲਿਖਿਆ, ਮੇਰੀ ਪਰਜਾ ਬਿਨਾਂ ਹੀ ਗਿਆਨ ਤੋਂ ਨਾਸ ਹੋ ਰਹੀ ਹੈ। ਹੁਣ ਉਹਨਾਂ ਦੇ ਕੋਲ ਜਦੋਂ ਗਿਆਨ ਆ ਗਿਆ, ਉਹਨਾਂ ਦੇ ਕੋਲੇ ਵਚਨ ਪਹੁੰਚ ਗਿਆ ਵੀ ਬਾਈਬਲ 'ਚ ਲਿਖਿਆ ਹੈ ਵੀ ਧਰਤੀ ਤੇ ਕਿਸੇ ਨੂੰ ਪਿਤਾ ਨਹੀਂ ਕਹਿਣਾ, ਤੇ ਜਦੋਂ ਉਹਨਾਂ ਦੇ ਕੋਲ ਵਚਨ ਪਹੁੰਚ ਗਿਆ ਤੇ ਉਹ ਵੀ ਪਾਪਾ ਕਹਿਣੋਂ ਹਟ ਜਾਣਗੇ। ਬੋਲੋ ਹਾਲੇਲੂਇਆ।
ਸਾਨੂੰ ਦੂਸਰਿਆਂ ਵੱਲ ਧਿਆਨ ਦੇਣ ਦੀ ਜ਼ਰੂਰਤ ਨਹੀਂ ਆ, ਅਸੀਂ ਆਪਣੇ ਜੀਵਨ 'ਚ ਵੇਖਣਾ। ਸਾਨੂੰ ਆਪਣੇ ਵੱਲ ਵੇਖਣ ਦੀ ਲੋੜ ਆ। ਜਿਵੇਂ ਲੂਕਾ ਦੀ ਅੰਜੀਲ ਦੇ ਵਿੱਚ ਲਿਖਿਆ ਕਿ ਤੂੰ ਆਪਣੇ ਭਰਾ ਦੀ ਪਹਿਲੇ ਆਪਣੀ ਅੱਖ ਦੇ ਵਿੱਚੋਂ ਕੀ ਕੱਢ? ਸਤੀਰ ਨੂੰ ਕੱਢ, ਫਿਰ ਤੂੰ ਆਪਣੇ ਭਰਾ ਦੀ ਅੱਖ ਦੇ ਵਿੱਚੋਂ ਕੱਢ ਸਕਦਾ। ਪਹਿਲੇ ਸਾਨੂੰ ਬਦਲਣ ਦੀ ਜ਼ਰੂਰਤ ਆ। ਪਹਿਲੇ ਸਾਨੂੰ ਆਪਣੇ ਸੁਭਾਅ ਦੇ ਸੁਭਾਅ ਨੂੰ ਬਦਲਣ ਦੀ ਜ਼ਰੂਰਤ ਆ, ਫਿਰ ਅਸੀਂ ਦੂਸਰਿਆਂ ਨੂੰ ਬਦਲਾ ਸਕਦੇ ਹਾਂ। ਪ੍ਰਭੂ ਵਰਗਾ ਸੁਭਾਅ, ਪ੍ਰਭੂ ਜੀ ਕਹਿੰਦੇ ਨੇ ਨਾ ਕਿ ਜਿਹੋ ਜਿਹਾ ਸੁਭਾਅ ਮੇਰਾ ਹੈ, ਇਹੋ ਜਿਹਾ ਹੀ ਤੁਹਾਡਾ ਵੀ ਹੋਵੇ। ਵੇਖਿਆ, ਪ੍ਰਭੂ ਜੀ ਕਹਿੰਦੇ ਨੇ, ਜਿਵੇਂ ਮੈਂ ਤੁਹਾਡੇ ਨਾਲ ਪਿਆਰ ਕਰਦਾ ਹਾਂ, ਤੁਸੀਂ ਵੀ ਇੱਕ ਦੂਸਰੇ ਦੇ ਨਾਲ ਪਿਆਰ ਕਰਿਆ ਕਰੋ। ਇੱਕ ਦੂਸਰੇ ਦੇ ਨਾਲ ਕੀ ਕਰਿਆ ਕਰੋ? ਪਿਆਰ ਕਰਿਆ ਕਰੋ। ਫੇਰ ਹੀ ਅਸੀਂ ਪ੍ਰਭੂ ਦੀਆਂ ਧੀਆਂ ਤੇ ਪੁੱਤਰ ਆਂ। ਤਾਂਹੀਏ ਤੇ ਪ੍ਰਭੂ ਜੀ ਕਹਿੰਦੇ ਨੇ, ਹੁਣ ਸੈਨਾ ਦਾ ਯਹੋਵਾ ਇਉਂ ਆਖਦਾ ਹੈ ਕਿ ਤੁਸੀਂ ਆਪਣੇ ਚਾਲੇ ਉੱਤੇ ਧਿਆਨ ਦਿਓ। ਆਪਣੇ ਚਾਲੇ ਦੇ ਉੱਤੇ ਕੀ ਦਿਓ? ਧਿਆਨ ਦਿਓ। ਦੂਸਰਿਆਂ ਤੇ ਚਾਲੇ ਤੇ ਧਿਆਨ ਦੇਣ ਦੀ ਜ਼ਰੂਰਤ ਨਹੀਂ। ਹੁਣ ਅਗਲੇ ਵਚਨ ਚ ਵਧਾਂਗੇ।
ਤੁਸਾਂ ਬਹੁਤ ਬੀਜਿਆ।
ਸੁਣੋ, ਤੁਸਾਂ ਬਹੁਤ ਬੀਜਿਆ। ਸਾਰੇ ਬੋਲੋ।
ਬਹੁਤ ਬੀਜਿਆ।
ਇਸ ਤਰ੍ਹਾਂ ਨਹੀਂ, ਤੁਸਾਂ, ਫਿਰ ਉੱਚੀ ਆਵਾਜ਼ ਨਾਲ, ਤੁਸਾਂ ਬਹੁਤ ਬੀਜਿਆ ਪਰ ਥੋੜਾ ਵੱਢਿਆ। ਥੋੜਾ ਵੱਢਿਆ। ਬੀਜਿਆ ਤੁਸੀਂ ਬਹੁਤ, ਬੀਜਿਆ ਤੁਸੀਂ ਬਹੁਤ ਪਰ ਵੱਢਿਆ ਥੋੜਾ। ਬਹੁਤ ਸਾਰੇ ਭੈਣ ਭਰਾ ਬਹੁਤ ਜ਼ਿਆਦਾ ਬੀਜ ਬੀਜਦੇ ਨੇ, ਪਰ ਬੀਜ ਬੀਜਣ ਦੇ ਲਈ ਪਹਿਲੇ ਖੇਤ ਕੀ ਕਰਨਾ ਪੈਂਦਾ? ਉਹਨੂੰ ਤਿਆਰ ਕਰਨਾ ਪੈਂਦਾ ਹੈ।
ਖੇਤ ਦੇ ਲਈ ਜਿਸ ਦੇ ਵਿੱਚ ਬੀਜ ਬੀਜਣਾ, ਉਸ ਖੇਤ ਨੂੰ ਚੰਗੀ ਤਰ੍ਹਾਂ, ਖੇਤ ਨੂੰ ਕੀ ਕਰਨਾ ਪੈਂਦਾ? ਸਾਫ਼ ਕਰਨਾ ਪੈਂਦਾ, ਸਾਫ਼ ਵੀ ਕਰਨਾ ਪੈਂਦਾ। ਉਹ ਸਾਡੀਆਂ ਸਾਡੇ ਭੈਣ ਭਰਾ ਬੈਠੇ ਨੇ ਜ਼ਿਮੀਂਦਾਰ, ਉਹ ਜ਼ਮੀਨ ਦੇ ਵਿੱਚ ਜਦੋਂ ਬੀਜ ਕੋਈ ਬੀਜਦੇ ਨੇ, ਉਹਨੂੰ ਕੀ ਕਰਦੇ ਨੇ? ਚੰਗੀ ਤਰ੍ਹਾਂ ਸਾਫ਼ ਵੀ ਕਰਦੇ ਨੇ, ਫਿਰ ਉਹਨਾਂ ਨੂੰ ਗੋਡੀ ਕਰਦੇ ਨੇ ਚੰਗੀ ਤਰ੍ਹਾਂ, ਫਿਰ ਉਹਨਾਂ ਦੇ ਵਿੱਚੋਂ ਪੱਥਰ ਅਲੱਗ ਕਰਦੇ ਨੇ। ਜਿਹੜੀਆਂ ਵੱਡੀਆਂ ਵੱਡੀਆਂ ਚਿਲਾਂ ਬਣੀਆਂ ਹੁੰਦੀਆਂ, ਉਹਨਾਂ ਨੂੰ ਕੀ ਕਰ ਦਿੰਦੇ ਨੇ? ਤੋੜ ਕੇ ਛੋਟੀਆਂ ਛੋਟੀਆਂ ਕਰਕੇ ਉਹਨਾਂ ਨੂੰ ਸਾਫ਼ ਕਰ ਦਿੰਦੇ ਨੇ, ਤਾਂ ਕਿ ਜਦੋਂ ਇਹਦੇ ਵਿੱਚ ਬੀਜ ਬੀਜਿਆ ਜਾਵੇ, ਜਦੋਂ ਉਹ ਬੀਜ ਉੱਗੇ ਤੇ ਇਹਦੇ ਨਾਲ ਕੋਈ ਪ੍ਰੋਬਲਮ ਨਾ ਹੋਵੇ, ਕਿਤੇ ਬੀਜ ਦੱਬਿਆ ਹੀ ਨਾ ਰਹਿ ਜਾਵੇ। ਇਸੇ ਤਰ੍ਹਾਂ ਮੇਰੇ ਭੈਣ ਭਰਾਵੋ, ਕਈ ਭੈਣ ਭਰਾ ਬੀਜਦੇ ਬਹੁਤ ਨੇ, ਪਰ ਉਹ ਇਸ ਤਰ੍ਹਾਂ ਹੀ ਬੀਜ ਸੁੱਟ ਦਿੰਦੇ ਨੇ, ਐਵੇਂ ਬੀਜ ਖਲਾਰਾ ਪਾ ਦਿੰਦੇ ਨੇ, ਬੀਜ ਸੁੱਟ ਆਉਂਦੇ ਨੇ। ਜਿਵੇਂ ਕੋਈ ਰਸਤੇ 'ਚ ਬਾਬੇ ਦੀ ਜਗ੍ਹਾ ਵੇਖਦੇ ਨੇ, ਉੱਥੇ ਇੱਟਾਂ ਦੀ ਟਰਾਲੀ ਲਾ ਕੇ ਆ ਗਏ। ਜਿਵੇਂ ਬੜੀਆਂ ਭੀੜਾਂ ਨੇ, ਵੱਡੇ ਵੱਡੇ ਮੇਲੇ ਲੱਗ ਰਹੇ ਨੇ, ਮੇਲਿਆਂ ਦੇ ਵਿੱਚ ਜਾ ਕੇ ਉੱਥੇ ਸੁੱਟ ਆਏ। ਜਿਵੇਂ ਪਾਸਟਰ ਸਾਨੂੰ ਜਾਣਦਾ ਵੀ ਨਹੀਂ ਆ, ਸਾਡੇ ਲਈ ਉਹਨੇ ਮਿਹਨਤ ਵੀ ਨਹੀਂ ਕੀਤੀ, ਸਾਡੇ ਲਈ ਉਹਨੇ ਬੋਝ ਵੀ ਨਹੀਂ ਰੱਖਿਆ, ਸਾਨੂੰ ਉਹ ਜਾਣਦਾ ਵੀ ਨਹੀਂ ਆ, ਤੇ ਅਸੀਂ ਉੱਥੇ ਬੀਜ ਬੀਜ ਆਉਂਦੇ ਆ। ਤੇ ਜਿਹੜਾ ਰਾਤ ਦਿਨ ਸਾਡੀ ਚਿੰਤਾ ਕਰਦਾ, ਸਾਡਾ ਫਿਕਰ ਕਰਦਾ, ਜਿਹੜਾ ਸਾਡੇ ਲਈ ਦੁਆ ਕਰਦਾ, ਜਿਹੜਾ ਜਦੋਂ ਉਹਨੂੰ ਫੋਨ ਮਾਰੀਦਾ ਝੱਟ ਉਹ ਸਾਡੇ ਘਰ ਆ ਜਾਂਦਾ, ਤੇ ਉਹ ਉੱਥੇ ਆਪਾਂ ਬੀਜਦੇ ਹੀ ਨਹੀਂ ਆ। ਉਹ ਵਿਚਾਰਾ ਮਿਹਨਤ ਹੀ ਕਰਦਾ ਰਹਿੰਦਾ, ਉਹ ਗੋਡੀ ਕਰਦਾ ਰਹਿੰਦਾ, ਉਹ ਖੇਤੀ ਤਿਆਰ ਹੀ ਕਰਦਾ ਰਹਿੰਦਾ, ਪਰ ਬੀਜ ਉਸ ਖੇਤ ਵਿੱਚ ਪਾਇਆ ਜਾਂਦਾ ਨਹੀਂ। ਬੀਜ ਉੱਥੇ ਬੀਜੋ ਜਿਹੜਾ ਤੁਹਾਡੀ ਮਜ਼ਦੂਰੀ ਕਰਦਾ, ਜਿਹੜਾ ਤੁਹਾਡੇ ਖੇਤ ਦੇ ਲਈ ਤੁਹਾਡੇ ਖੇਤ ਵਿੱਚ ਕੰਮ ਕਰਦਾ। ਸਮਝੇ ਕਿ ਨਹੀਂ ਸਮਝੇ? ਜਿਹੜਾ ਤੁਹਾਡੇ ਖੇਤ 'ਚ ਹੀ ਨਹੀਂ ਕੰਮ ਕਰ ਰਿਹਾ। ਆ ਮੇਰੀ ਮਾਸੀ ਆ, ਇੱਕ ਮੈਗਜ਼ੀਨ ਆਉਂਦਾ ਹੁੰਦਾ ਸੀ ਉਹਨੂੰ, ਪੰਜਾਹ ਰੁਪਏ ਦਾ ਮੈਗਜ਼ੀਨ, ਤੇ ਦਸਮ ਉੱਥੇ ਭੇਜਦੀ ਹੁੰਦੀ। ਮੈਂ ਕਿਹਾ, ਪੰਜਾਹ ਰੁਪਏ ਦਾ ਤੇਰੇ ਕੋਲ ਮੈਗਜ਼ੀਨ ਲੈ ਕੇ ਤੇਰੀ ਦਾ ਸੱਤ ਅੱਠ ਹਜ਼ਾਰ ਰੁਪਏ ਤੇਰਾ ਮਹੀਨਾ ਉਹ ਲੈ ਜਾਂਦਾ, ਤੇਰੇ ਲਈ ਦੁਆ ਉਹਨੇ ਕੀਤੀ ਹੈ? ਤੈਨੂੰ ਉਹ ਜਾਣਦਾ ਹੈ? ਨਹੀਂ। ਇਹ ਫਿਰ ਉਹਨੂੰ ਮੈਂ ਵਚਨ ਸਿਖਾਇਆ ਤੇ ਫਿਰ ਉਹ ਉਹਨੂੰ ਮੈਂ ਕਿਹਾ ਕਿ ਜਿਹਦੀ ਜਿਹੜਾ ਤੁਹਾਡੇ ਲਈ ਮਿਹਨਤ ਕਰਦਾ ਹੈ, ਬਾਈਬਲ 'ਚ ਲਿਖਿਆ, ਮਜ਼ਦੂਰ ਮਜ਼ਦੂਰੀ ਦਾ, ਉੱਚੀ ਆਵਾਜ਼ ਨਾਲ ਬੋਲੋ, ਮਜ਼ਦੂਰ ਮਜ਼ਦੂਰੀ ਦਾ ਹੱਕਦਾਰ ਹੈ। ਉਹ ਮਜ਼ਦੂਰ ਜਿਹੜਾ ਤੁਹਾਡੇ ਖੇਤ 'ਚ, ਤੁਹਾਡੇ ਘਰ 'ਚ ਕੰਮ ਕਰਦਾ, ਤੁਹਾਡੇ ਦਿਲ ਨੂੰ ਦਿਲ ਨੂੰ ਬਦਲਦਾ, ਤੁਹਾਨੂੰ ਬਾਰ-ਬਾਰ ਕਹਿੰਦਾ ਪ੍ਰਭੂ ਦੇ ਕੋਲ ਆ ਜਾਓ, ਬੰਦਗੀ 'ਚ ਆ ਜਾਓ, ਹਨਾ? ਪਾਸਟਰ ਖੁਦਾ ਦਾ ਜਿਹੜਾ ਦਾਸ ਆ ਨਾ, ਉਹ ਅਜਾਲੀ ਆ, ਤੇ ਅਜਾਲੀ ਜਿਹੜਾ ਆਪਣੀਆਂ ਭੇਡਾਂ ਦਾ ਕੀ ਕਰਦਾ? ਧਿਆਨ ਰੱਖਦਾ। ਤੇ ਜਿਹੜਾ ਧਿਆਨ ਹੀ ਨਹੀਂ ਰੱਖਦਾ, ਤੁਸੀਂ ਸ਼ੁਕਰ ਕਰੋ ਤੁਹਾਡਾ ਅਜਾਲੀ ਆ, ਉਹ ਵੀ ਭੇਡਾਂ ਨੇ, ਕੁਝ ਉਹ ਵੀ ਭੇਡਾਂ ਨੇ ਮੇਰੇ ਪਿਆਰੇ ਪਿਆਰੇ ਭੈਣ ਭਰਾਵੋ, ਜਿਨ੍ਹਾਂ ਦਾ ਕੋਈ ਅਜਾਲੀ ਨਹੀਂ ਆ। ਤੁਸੀਂ ਖੁਦਾ ਦਾ ਇਹ ਸ਼ੁਕਰ ਕਰੋਗੇ ਤੁਹਾਡਾ ਅਜਾਲੀ ਹੈਗਾ ਆ। ਜਿਨ੍ਹਾਂ ਜਿਨ੍ਹਾਂ ਦੇ ਅਜਾਲੀ ਹੈਗੇ ਨੇ, ਉਹ ਬੜੇ ਕਰਮਾਂ ਵਾਲੇ ਨੇ। ਤੁਹਾਨੂੰ ਅਜਾਲੀ ਜਾਣਦਾ। ਹੁਣ ਕਈ ਭੀੜਾਂ ਦੇ ਵਿੱਚ ਉਹਨਾਂ ਨੂੰ ਉਹਨਾਂ ਦਾ ਉਹਨਾਂ ਨੂੰ ਅਜਾਲੀ ਦਾ ਪਤਾ ਹੀ ਨਹੀਂ, ਨਾ ਅਜਾਲੀ ਨੂੰ ਪਤਾ ਤੇ ਨਾ ਹੀ, ਤੇ ਉਹ ਭੇਡਾਂ ਕਮਜ਼ੋਰ ਹੀ ਹੋਣਗੀਆਂ। ਬੋਲੋ ਹਾਲੇਲੂਇਆ। ਤੁਸੀਂ ਸ਼ੁਕਰ ਮਨਾਓ ਕਿ ਤੁਹਾਡਾ ਅਜਾਲੀ ਆ ਤੇ ਤੁਹਾਨੂੰ ਮੰਦੇ ਚੰਗੇ ਕੰਮ ਤੋਂ ਰੋਕਦਾ ਹੈ, ਤੁਹਾਡੀ ਪੁੱਛਗਿੱਛ ਹੁੰਦੀ ਆ, ਤੁਹਾਡਾ ਸਵਾਗਤ ਕੀਤਾ ਜਾਂਦਾ। ਜੇ ਤੁਸੀਂ ਨਹੀਂ ਬੰਦਗੀ ਕਰਦੇ ਤੇ ਤੁਹਾਨੂੰ ਫੋਨ ਕਰ ਕਰਕੇ ਤੁਹਾਡਾ ਅਜਾਲੀ ਤੁਹਾਨੂੰ ਬੋਲਦਾ ਕਿ ਭੈਣ ਦੁਆ ਕਰਿਆ ਕਰ। ਫਿਰ ਉਹ ਚੈੱਕ ਵੀ ਕਰਦਾ, ਮੈਂ ਵੀ ਚੈੱਕ ਕਰਦਾ ਕਿ ਨਹੀਂ ਵੀ ਤੁਹਾਨੂੰ ਕੁਝ ਆਉਂਦਾ ਵੀ ਆ ਕਿ ਨਹੀਂ। ਤੇ ਜਿਨ੍ਹਾਂ ਦਾ ਅਜਾਲੀ ਨਹੀਂ ਨਾ, ਉਹਨਾਂ ਨੂੰ ਆਉਂਦਾ ਵੀ ਕੱਖ ਵੀ ਨਹੀਂ ਆ। ਬੋਲੋ ਹਾਲੇਲੂਇਆ, ਹੈਨਾ?
ਉਹ ਵਿਚਾਰੇ ਵੇਖ ਕੇ ਹੀ ਆ ਜਾਂਦੇ ਨੇ, ਰੋਟੀ ਉਹ ਖਾਂਦੇ ਨਹੀਂ ਆ, ਵੇਖ ਕੇ ਹੀ ਆ ਜਾਂਦੇ ਨੇ। ਇਸ ਕਰਕੇ ਮੇਰੇ ਪਿਆਰੇ ਪਿਆਰੇ ਭੈਣ ਭਰਾਵੋ, ਉਹਨਾਂ ਦੇ ਲਈ, ਮੇਰੇ ਲਈ, ਤੁਹਾਡੇ ਲਈ ਇਹ ਵਚਨ ਲਿਖਿਆ। ਕੀ ਕਰਦੇ ਨੇ? ਬੀਜਦੇ। ਤੁਸੀਂ ਬੋਲੋ, ਤੁਸੀਂ ਬੀਜਦੇ ਤੇ ਬਹੁਤ ਹੋ, ਪਰ ਵੱਢਿਆ ਘੱਟ। ਅਗਲੇ ਵਚਨ ਵਿੱਚ ਹੁਣ ਫੇਰ ਚੱਲਾਂਗੇ।
ਤੁਸੀਂ ਖਾਂਦੇ ਹੋ,
ਤੁਸੀਂ ਖਾਂਦੇ ਹੋ ਪਰ ਰੱਜਦੇ ਹੀ।
ਪਰ ਰੱਜਦੇ ਨਹੀਂ।
ਉਹ ਵਚਨ ਖਾਂਦੇ ਨੇ, ਖਾਂਦੇ ਹੀ ਰਹਿੰਦੇ ਨੇ, ਖਾਂਦੇ ਹੀ ਰਹਿੰਦੇ ਨੇ। ਉਹਨਾਂ ਨੂੰ ਮੈਂ ਜਦੋਂ ਉਹਨਾਂ ਦੇ ਘਰਾਂ 'ਚ ਜਾਓ, ਐਲ ਸੀ ਡੀ ਲੱਗੀ ਹੋਏਗੀ, ਐਲ ਸੀ ਡੀ ਦੇ ਅੱਗੇ ਬੈਠੇ ਹੋਣਗੇ, ਚਮਤਕਾਰ ਵੇਖਦੇ ਹੋਣਗੇ, ਪਰ ਕੁਝ ਉਹਨਾਂ ਨੂੰ ਆਉਂਦਾ ਨਹੀਂ ਆ। ਬੋਲੋ ਹਾਲੇਲੂਇਆ, ਹਾਲੇਲੂਇਆ। ਕੰਨਾਂ ਦੇ ਵਿੱਚ ਟੂਟੀਆਂ, ਉਧਰੋਂ ਮੋਬਾਈਲ ਦੇ ਵਿੱਚ ਖਾਈ ਜਾਣਗੇ ਵਚਨ, ਖਾਈ ਜਾਣਗੇ। ਰੋਟੀ ਪਕਾ ਕੇ ਜਦੋਂ ਹੀ ਖਾਂਦੇ ਆ ਨਾ, ਉਹਦੇ ਵਿੱਚ ਆਨੰਦ ਹੀ ਆਨੰਦ ਹੁੰਦਾ ਹੈ। ਬੋਲ ਦਿਓ
ਹਾਲੇਲੂਇਆ।
ਰੋਟੀ ਵੇਖਣੀ ਨਹੀਂ ਆ, ਰੋਟੀ ਪਕਾਉਣੀ ਆ ਤੇ ਫੇਰ ਖਾਣੀ ਆ। ਬੋਲੋ ਹਾਲੇਲੂਇਆ।
ਹਾਲੇਲੂਇਆ।
ਪਹਿਲੇ ਆਪ ਘੁਟਨਿਆਂ ਭਾਰ ਹੋਣਾ, ਰੋਟੀ ਤਿਆਰ ਕਰਨੀ ਆ ਘੁਟਨਿਆਂ ਭਾਰ ਹੋ ਕੇ, ਫੇਰ ਪਕਾਉਣੀ ਆ, ਫੇਰ ਹੋਲੀ ਗੋ ਹੋਲੀ ਗੋ ਰਿੰਦਾਰੀ ਬੋ ਪਾਕ ਨਾਮ ਨਮੋ ਸ਼ਾਨਾ ਪ੍ਰੇ ਰਿੰਦਾਰੀ ਬੋ ਕਮਨਾਠੋ ਪ੍ਰਸ਼ਨਾਥੀ ਕਮਨਾਠੋ ਪ੍ਰੋਸ਼ਮੀ ਕਮਰੀ ਪਾਵਰ ਬਰ ਕ੍ਰੋਸ ਮੇ। ਫੇਰ ਆਮੀਨ ਕਹਿ ਕੇ ਉੱਠਣਾ। ਇਹਨੂੰ ਕਹਿੰਦੇ ਰੋਟੀ ਪਕਾਉਣੀ। ਜਦੋਂ ਤੁਸੀਂ ਪਕਾ ਕੇ, ਆਪ ਪਕਾ ਕੇ ਖਾਓਗੇ ਤੇ ਫਿਰ ਤੁਹਾਨੂੰ ਤਾਕਤ ਮਿਲੇਗੀ। ਫਿਰ ਪ੍ਰਭੂ ਤੁਹਾਨੂੰ ਹੋਰ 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 ਪ੍ਰਭੂ ਤੁਹਾਨੂੰ ਉਹ ਦੇਈ ਜਾਏਗਾ। ਸਮਝੇ ਕਿ ਨਹੀਂ ਸਮਝੇ? ਕਿ ਪਹਿਲੇ ਵਾਲੀ ਵੀ ਗਈ?
ਸਮਝੇ ਪਾਸਟਰ ਜੀ।
ਸਮਝ ਲੱਗ ਗਈ ਆ ਨਾ? ਹਨਾ? ਕਿਤੇ ਇਹ ਨਾ ਨਾ ਹੋਵੇ ਕਿ ਪ੍ਰਭੂ ਫੇਰ ਕਵੇ, ਉਹ ਤੁਸੀਂ ਵੀ ਉਹਨਾਂ ਵਰਗੇ ਹੋ ਗਏ, ਤੁਸੀਂ ਵੀ ਉਹਨਾਂ ਨੂੰ ਬਿਨਾਂ ਹੀ ਗਿਆਨ ਤੋਂ ਹੀ ਵਾਂਝਾ ਕਰ ਦਿੱਤਾ।
ਤੁਸੀਂ
ਮੇਰੇ ਪਿਆਰੇ ਪਿਆਰੇ ਭੈਣ ਭਰਾਵੋ, ਹੁਣ ਅਗਲਾ ਵਚਨ ਕੀ ਕਹਿੰਦਾ ਫਿਰ ਸੁਣੋ।
ਤੁਸੀਂ ਖਾਂਦੇ ਹੋ ਪਰ ਰੱਜਦੇ
ਤੁਸੀਂ ਖਾਂਦੇ ਹੋ ਪਰ ਰੱਜਦੇ। ਉਹ ਰੱਜਣਾ ਵੀ ਤੇ ਚਾਹੀਦਾ ਨਾ, ਰੱਜ ਵੀ ਹੋਣਾ ਚਾਹੀਦਾ, ਡਕਾਰ ਵੀ ਆਉਣਾ ਚਾਹੀਦਾ ਵਾ ਨਾ। ਪ੍ਰਭੂ ਦੇ ਕਲਾਮ ਚ ਲਿਖਿਆ, ਜਿਹੜਾ ਮੇਰੇ ਵਿੱਚੋਂ ਖਾਂਦਾ ਫਿਰ ਉਹ ਪੀਂਦਾ, ਉਹਨੂੰ ਭੁੱਖ ਹੀ ਲੱਗਦੀ ਨਹੀਂ ਹੈ। ਇਹਦਾ ਮਤਲਬ ਉਹ ਪ੍ਰਭੂ ਦੇ ਵਿੱਚੋਂ ਖਾਂਦੇ, ਪ੍ਰਭੂ ਦੇ ਵਿੱਚੋਂ ਪੀਂਦੇ ਨਹੀਂ ਆ। ਉਹ ਕਿਹਦੇ ਵਿੱਚੋਂ ਪੀਂਦੇ ਨੇ? ਉਹ ਐਲ ਸੀ ਡੀ ਦੇ ਵਿੱਚੋਂ। ਉਹ ਪ੍ਰਭੂ ਨੂੰ ਨਹੀਂ, ਆਪਣੇ ਉਹ ਜਿਹੜਾ ਵਚਨ ਸੁਣਾ ਰਿਹਾ।